ਸਿਆਸੀ ਪਾਰਾ ਵਧਿਆ ਹੋਇਆ ਤਾਂ ਸਿਆਸੀ ਪਾਰੇ ਦੇ ਵਧਣ ਦੇ ਵਿੱਚ ਹੀ ਫਿਰੋਜ਼ਪੁਰ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਭਾਜਪਾ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀਗੇ। ਤਾਂ ਅੱਜ ਵੱਡਾ ਇਕੱਠ ਕੀਤਾ ਸੀਗਾ ਔਰ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵਰਕਰਾਂ ਨੇ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਹੈ। ਤਾਂ ਸੁਖਪਾਲ ਸਿੰਘ ਨੰਨੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕੀ ਕਾਰਨ ਬਣ ਗਿਆ ਕਿ ਭਾਜਪਾ ਉਹਨਾਂ ਨੂੰ ਛੱਡਣੀ ਪੈ ਗਈ, ਕਿਉਂਕਿ ਭਾਜਪਾ ਦਾ ਝੰਡਾ ਇਹਨਾਂ ਦੇ ਘਰ ਤੇ ਉੱਪਰ ਲੱਗਾ ਹੋਇਆ ਸੀਗਾ। ਤਾਂ ਗੱਲਬਾਤ ਕਰਦੇ ਹਾਂ। ਨੰਨੂ ਸਾਹਿਬ, ਕਿਉਂ ਭਾਜਪਾ ਤੁਹਾਨੂੰ ਛੱਡਣੀ ਪੈ ਗਈ? ਇੰਨੀ ਪੁਰਾਣੀ ਪਾਰਟੀ ਔਰ ਤੁਸੀਂ ਵਿਧਾਇਕ ਵੀ ਰਹੇ ਹੈਗੇ ਹੋ ਪਹਿਲੇ, ਤੁਹਾਡਾ ਪਰਿਵਾਰ ਇੱਥੋਂ ਇਸ ਕੋਠੀ ਤੋਂ ਤੁਹਾਡੀ ਸਿਆਸਤ ਚੱਲਦੀ ਹੁੰਦੀ ਸੀਗੀ, ਤੇ ਕਿਵੇਂ ਭਾਜਪਾ ਕਿਵੇਂ ਛੱਡਣੀ ਪੈ ਗਈ?
ਇੱਦਾਂ ਜੀ, ਮੈਂ ਮੇਰਾ ਪਰਿਵਾਰ ਜੋ ਸਰਦਾਰ ਸਿੰਘ, ਮੇਰੇ ਪਿਤਾ ਜੀ, ਉਹਨਾਂ ਦਾ ਬਹੁਤ ਸਾਰਾ ਪਿਆਰ ਸੀਗਾ ਅਟਲ ਬਿਹਾਰੀ ਵਾਜਪਾਈ ਨਾਲ। ਉਹਨਾਂ ਦੇ ਸਿਧਾਂਤਾਂ ਨੂੰ ਦੇਖਦੇ ਹੋਏ, ਉਹਨਾਂ ਦੀ ਇਮਾਨਦਾਰੀ, ਦੇਸ਼ ਭਗਤੀ ਨੂੰ ਦੇਖ ਕੇ ਉਹਨਾਂ ਦਾ ਲੜ ਫੜਿਆ ਸੀ ਔਰ ਉਹ ਤੋਂ ਲੈ ਕੇ ਹੁਣ ਤੱਕ ਅਸੀਂ ਵਾਜਪਾਈ ਸਾਹਿਬ ਦੇ ਸਿਧਾਂਤ 'ਤੇ ਚੱਲੇ ਹੋਏ ਸੀਗੇ, ਕਿਉਂਕਿ ਬਹੁਤ ਇਮਾਨਦਾਰ ਲੀਡਰ ਸੀ। ਔਰ ਉਸੇ ਤਰ੍ਹਾਂ ਮੇਰੇ ਪਿਤਾ ਜੀ ਨੇ ਇਮਾਨਦਾਰੀ ਨਾਲ ਕੰਮ ਕੀਤਾ, ਰੱਖ ਕੇ ਸੇਵਾ ਕੀਤੀ, ਮੈਨੂੰ ਮੌਕਾ ਦਿੱਤਾ ਲੋਕਾਂ ਨੇ। ਔਰ ਜਿਸ ਵੇਲੇ ਮੈਂ ਸਿਆਸਤ ਵਿੱਚ ਨਹੀਂ ਸੀ, ਸਿਆਸਤ 'ਚ ਆਇਆ ਤਾਂ ਮੈਨੂੰ ਜੋ ਵੋਟ ਬੈਂਕ ਮਿਲੀ ਉਹ ਮੇਰੇ ਦਿੱਤੀ ਪਿਤਾ ਜੀ ਦੀ ਮਿਲੀ, ਕਿਉਂਕਿ ਉਹਨੇ ਇਮਾਨਦਾਰੀ ਦੇ ਕੰਮ ਜੋ ਕੀਤੇ ਸੀਗੇ ਉਹਨਾਂ ਨੇ ਮੈਨੂੰ ਜਿਤਾ ਕੇ ਭੇਜਿਆ। ਔਰ ਉਸੇ ਤਰ੍ਹਾਂ ਮੈਂ ਆਪਣੀ ਇਮਾਨਦਾਰੀ ਨਾਲ ਕੰਮ ਕੀਤਾ ਔਰ ਇਲਾਕੇ ਦੀ ਸੇਵਾ ਕੀਤੀ, ਵਰਕਰਾਂ ਦਾ ਜੋ ਹੈ ਬਾਂਹ ਫੜੀ। ਔਰ ਅੱਜ ਮੈਂ ਖੁਸ਼ਨਸੀਬ ਹੈ ਕਿ ਅਠਾਰਾਂ ਸਾਲ ਹੋ ਗਏ ਮੈਨੂੰ ਸਿਆਸਤ 'ਚੋਂ ਬਾਹਰ ਹੈ, ਫਿਰ ਵੀ ਅੱਜ ਵੋਟ ਬੈਂਕ ਜੋ ਮੇਰੀ ਹੈ ਉਹ ਮੇਰੇ ਨਾਲ ਖੜ੍ਹੀ ਹੈ। ਅੱਜ ਹਰ ਇੱਕ ਪਾਰਟੀ ਨੂੰ ਪਤਾ ਹੈ ਕਿ ਅਗਰ ਲੋੜ ਪੈਗੀ ਤਾਂ ਮੇਰੀ ਵੋਟ ਬੈਂਕ ਦੀ ਲੋੜ ਪਏਗੀ। ਅੱਜ ਪਾਰਟੀ ਛੱਡ ਕੇ ਇੱਥੇ ਆਉਣ ਦਾ ਇੱਕੋ ਮਕਸਦ ਹੈ ਕਿ ਜਿਹੜੇ ਲੋਕਾਂ ਦੇ ਖਿਲਾਫ ਸਾਨੂੰ ਪਾਰਟੀ ਨੇ ਕਰਪਸ਼ਨ ਦੇ ਅਗੇਂਸਟ ਬੋਲਣਾ ਸਿਖਾਇਆ, ਜਿਹੜੇ ਲੀਡਰਾਂ ਦੇ ਖਿਲਾਫ ਧਰਨੇ ਮਾਰਦੇ ਰਹੇ, ਜਿਨ੍ਹਾਂ ਦੇ ਖਿਲਾਫ ਸਾਡੇ ਵਰਕਰ ਜਿਹੜੇ ਭਾਜਪਾ ਦੇ ਡੈਡੀਕੇਟ ਟਕਸਾਲੀ ਵਰਕਰ ਸੀਗੇ, ਉਹ ਉਸ ਸਿਧਾਂਤਾਂ ਦੇ ਚੱਲਦੇ ਹੋਏ ਕਰਪਸ਼ਨ ਦੇ ਅਗੇਂਸਟ ਆਵਾਜ਼ ਉਠਾਉਂਦੇ ਰਹੇ। ਅੱਜ ਉਹੀ ਲੋਕ ਪਾਰਟੀ ਨੇ ਭਾਜਪਾ ਸ਼ਾਮਲ ਕਰ ਲਏ। ਅੱਜ ਮੈਂ ਸਮਝਦਾ ਕਿ ਕੱਲ੍ਹ ਤੱਕ ਸਾਡੇ ਵਾਸਤੇ ਕਰਪਟ ਸੀਗੇ, ਅੱਜ ਸਾਡੀ ਪਾਰਟੀ 'ਚ ਆ ਕੇ ਦੁੱਧ ਧੋਤੇ ਕਿੱਦਾਂ ਹੋ ਸਕਦੇ ਆ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਵਰਕਰ ਹੈ ਭਾਜਪਾ ਦਾ, ਉਹ ਅੱਜ ਬਹੁਤ ਘੁੱਟਣ ਮਹਿਸੂਸ ਕਰ ਰਿਹਾ, ਕਿਉਂਕਿ ਹਰ ਸ਼ਹਿਰ ਦੇ ਵਿੱਚ, ਹਰ ਹਲਕੇ ਦੇ ਵਿੱਚ ਕਾਂਗਰਸ ਦਾ ਜਿਹੜੇ ਪੰਜ ਸਾਲ ਮੌਜਾਂ ਕਾਂਗਰਸ ਕੀਤੀਆਂ, ਕਰਪਸ਼ਨ ਕੀਤੀ, ਉਹ ਲੋਕ ਭਾਜਪਾ 'ਚ ਲੈ ਆਉਂਦੇ ਔਰ ਭਾਜਪਾ ਦਾ ਵਰਕਰ ਜਿਹੜਾ ਅੱਜ ਪਰੇਸ਼ਾਨ ਬੈਠਾ, ਦੁੱਖ 'ਚ ਬੈਠਾ। ਤੋ ਅੱਜ ਮੈਂ ਉਸ ਘੁੱਟਣ ਤੋਂ ਬਾਹਰ ਨਿਕਲਿਆ ਔਰ ਮੈਂ ਬਹੁਤ ਅੱਛਾ ਮਹਿਸੂਸ ਕਰਦਾ ਕਿ ਮੈਂ ਜਿਸ ਪਾਰਟੀ 'ਚ ਆਇਆ ਉਹ ਇੱਕ ਮੇਰੇ ਮਤਲਬ ਦੀ ਪਾਰਟੀ ਹੈ, ਇੱਕ ਇਮਾਨਦਾਰ ਪਾਰਟੀ ਹੈ। ਭਗਵੰਤ ਮਾਨ ਜੀ ਵਾਈਟ ਕਾਲਰ ਸੀ ਐਮ ਹੈ, ਜਿਨ੍ਹਾਂ ਨੇ ਅੱਜ ਪੰਜਾਬ ਦੇ ਵਿੱਚ ਕਿੰਨੀ ਕਰਪਸ਼ਨ ਦੇ ਰੋਕਿਆ ਔਰ ਅੱਜ ਬਿਜਲੀ ਮਾਫ ਕੀਤੀ ਗਰੀਬਾਂ ਦੀ ਔਰ ਚੌਵੀ ਘੰਟੇ ਅੱਜ ਪਿੰਡਾਂ 'ਚ ਲਾਈਟ ਆ ਰਹੀ ਹੈ, ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਔਰ ਇਹੋ ਜਿਹੇ ਬਹੁਤ ਸਾਰੇ ਕੰਮ ਜਿਹੜੇ ਆ ਉਹ ਆਉਣ ਵਾਲੇ ਸਮੇਂ 'ਚ ਕਰਨ ਵਾਲੇ ਆ। ਇਸ ਕਰਕੇ ਮੈਂ ਅੱਜ ਖੁਸ਼ ਨਸੀਬ ਹੈ ਕਿ ਮੈਂ ਉਸ ਪਾਰਟੀ 'ਚੋਂ ਅੱਜ ਲੜ ਲੜ ਛੱਡ ਕੇ ਆਇਆ। ਜਿਸ ਪਾਰਟੀ ਦੇ ਸਿਧਾਂਤ ਸਾਡੇ ਕੋਲ ਸੀਗੇ, ਉਹ ਸਿਧਾਂਤ ਉਸ ਪਾਰਟੀ ਖਤਮ ਹੋ ਚੁੱਕੇ ਆ। ਉਹਦੇ 'ਚ ਕਰਪਸ਼ਨ ਦੇ ਇਲਾਵਾ ਕੋਈ ਗੱਲ ਨਹੀਂ ਰਹਿ ਗਈ। ਜਿੰਨੇ ਵੀ ਅੱਜ ਲੀਡਰ ਉੱਥੇ ਲੈ ਕੇ ਆਉਂਦੇ ਆ, ਉਹ ਸਭ ਕਰਪਟ ਕਰਪਸ਼ਨ ਦੇ ਵਿੱਚ ਲੱਗੇ ਹੋਏ ਆ। ਇਸ ਕਰਕੇ ਮੈਂ ਸਮਝਦਾ ਕਿ ਮੈਂ ਅੱਜ ਜਿਸ ਪਾਰਟੀ ਜੁਆਇਨ ਕੀਤਾ, ਉਸ ਪਾਰਟੀ ਨੂੰ ਅੱਗੇ ਵਧਾ ਕੇ ਜਾਵਾਂਗੇ। ਅੱਜ ਤਕਰੀਬਨ ਛੇ ਸੱਤ ਸੌ ਪਰਿਵਾਰ ਜਿਹੜਾ ਮੇਰੇ ਨਾਲ ਇਸ ਪਾਰਟੀ ਨੂੰ ਛੱਡ ਕੇ, ਅਕਾਲੀ ਭਾਜਪਾ ਨੂੰ ਛੱਡ ਕੇ ਅੱਜ ਸ਼ਾਮਲ ਹੋਇਆ ਆਮ ਪਾਰਟੀ 'ਚ।
ਤਾਂ ਜਿਹੜੇ ਪਰਿਵਾਰ ਸ਼ਾਮਲ ਹੋਏ ਆ, ਜਦੋਂ ਤੁਸੀਂ ਪਾਰਟੀ ਛੱਡੀ ਤਾਂ ਤੁਹਾਡੇ ਵਰਕਰਾਂ ਨੇ ਤੁਹਾਡੇ ਨਾਲ ਗਿਲਾ ਨਹੀਂ ਕੀਤਾ ਕਿ ਭਾਜਪਾ ਪਾਰਟੀ ਛੱਡਤੀ, ਜਿਹੜੇ ਤੁਹਾਡੇ ਨਾਲ ਹੈਗੇ ਸੀ?
ਉਹ ਗਿਲਾ ਇਸ ਕਰਕੇ ਨਹੀਂ ਕੀਤਾ ਕਿਉਂਕਿ ਉਹ ਪਰਿਵਾਰ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ ਸੀਗੇ, ਕਿਉਂਕਿ ਮੇਰੇ ਪਿਤਾ ਜੀ ਭਾਜਪਾ ਸੀਗੇ ਔਰ ਸਾਡਾ ਅਲਾਇੰਸ ਸੀਗਾ। ਲੋਕ ਇਸ ਪਰਿਵਾਰ, ਇਸ ਘਰ ਨਾਲ ਜੁੜੇ ਹੋਏ ਸੀਗੇ। ਔਰ ਜਿਸ ਵੇਲੇ ਮੈਂ ਜੁਆਇਨਿੰਗ ਕੀਤੀ ਹੈ, ਔਰ ਮੈਂ ਪਹਿਲਾਂ ਉਸ ਤੋਂ ਪਹਿਲਾਂ ਕਈਆਂ ਨੂੰ ਪੁੱਛਿਆ ਵੀ ਸੀਗਾ, ਔਰ ਕਿਉਂਕਿ ਸਾਰੇ ਪੰਜਾਬ ਦਾ ਵਰਕਰ ਜੋ ਹੈ ਘਰ ਬੈਠਾ ਹੋਇਆ, ਕਿਉਂਕਿ ਜਦੋਂ ਕਾਂਗਰਸ ਦੇ ਤੁਸੀਂ ਐਮ ਐਲ ਏ ਬਣਾਤੇ, ਕਾਂਗਰਸ ਨੂੰ ਐਮ ਪੀ ਟਿਕਟਾਂ ਦਿੱਤੀਆਂ, ਔਰ ਜਿਹੜੇ ਜ਼ਿਲ੍ਹਾ ਪ੍ਰਧਾਨ ਬਣ ਗਏ ਉਹ ਵੀ ਦੂਜੀ ਪਾਰਟੀ ਤੋਂ ਆ ਕੇ ਬਣ ਗਏ। ਮਤਲਬ ਜਿਹੜੇ ਕਾਰਜਕਰਤਾ ਨੇ ਪਾਰਟੀ ਨੂੰ ਖੜ੍ਹਾ ਕੀਤਾ, ਬੂਥਾਂ 'ਤੇ ਬੈਠੇ, ਉਹਨਾਂ 'ਚੋਂ ਕਿਸੇ ਨੂੰ ਵੀ ਕੋਈ ਅਹੁਦਾ ਨਹੀਂ ਦਿੱਤਾ। ਜਿੰਨੇ ਕਾਂਗਰਸ 'ਚੋਂ ਲੋਕ ਆਏ ਆ, ਉਹਨਾਂ ਆਪਣੇ ਨਾਲ ਟੀਮਾਂ ਲੈ ਕੇ ਆਂਦੀਆਂ, ਉਹਨਾਂ ਨੇ ਅਹੁਦੇ ਦੇ ਦਿੱਤੇ। ਇਸ ਕਰਕੇ ਵਰਕਰ ਕਿਉਂ ਕਰੂਗਾ ਕੰਮ ਘਰ ਬੈਠ ਕੇ ਸਾਰਾ?
ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਵਰਕਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਏ, ਅੱਗੋਂ ਕੀ ਤੁਸੀਂ ਹੁਣ ਦੇਖਦੇ ਹੋ ਔਰ ਅੱਗੇ ਕਿਵੇਂ ਕੰਮ ਕਰੋਗੇ?
ਅੱਗੇ ਜੋ ਸਾਡੇ ਇਲਾਕੇ ਦੀਆਂ ਮੁਸ਼ਕਲਾਂ ਸੀਗੀਆਂ, ਸਰਕਾਰ ਦੇ ਵਿੱਚ ਭਗਵੰਤ ਮਾਨ ਜੀ ਕੰਮ ਕਰ ਰਹੇ ਆ। ਜੋ ਸਾਡੇ ਇਲਾਕੇ ਦੀਆਂ ਮੁਸ਼ਕਲਾਂ ਹਨ, ਰਣਬੀਰ ਭੁੱਲਰ ਸਾਡੇ ਐਮ ਐਲ ਏ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚਾਵਾਂਗੇ ਔਰ ਡਾਇਰੈਕਟਲੀ ਵੀ ਕਈ ਕੰਮ ਜਿਹੜੇ ਹੈ ਪਰਸਨਲੀ ਜਾ ਕੇ ਵੀ ਜਿੱਥੇ ਲੋਕਾਂ ਦੇ ਕੰਮ ਹੋਣਗੇ ਉਹ ਕਰਾਵਾਂਗੇ। ਸਾਡਾ ਮਕਸਦ ਇੱਕੋ ਹੀ ਹੈ ਕਿ ਇਲਾਕੇ ਦੀ ਸੇਵਾ ਜਿਸ ਤਰ੍ਹਾਂ ਪਹਿਲਾਂ ਕੀਤੀ ਸੀ, ਇਲਾਕੇ ਦੇ ਕੰਮ ਕੀਤੇ ਸੀ, ਡਿਵੈਲਪਮੈਂਟ ਦੇ ਕੰਮ ਸੀ, ਲਾਅ ਐਂਡ ਆਰਡਰ ਦਾ ਸਿਚੁਏਸ਼ਨ ਸਭ ਤੋਂ ਮਾੜੀ ਹੈ। ਅੱਜ ਸ਼ਹਿਰ ਦੇ ਲੋਕ ਜਿਹੜੇ ਹੈ, ਵਸਨੀਕ ਹੈ, ਉਹ ਡਰਦੇ ਬੱਚਿਆਂ ਨੂੰ ਆਪਣੇ ਮਾਈਗ੍ਰੇਟ ਕਰ ਰਹੇ ਆ, ਘਰ ਬੰਦ ਹੋ ਰਹੇ ਆ, ਬੱਚੇ ਬਾਹਰ ਜਾ ਰਹੇ ਆ। ਉਹਦੇ ਇੱਕੋ ਕਾਰਨ ਹੈ ਕਿ ਜੋ ਇੱਥੇ ਮਾਹੌਲ ਹੈ ਉਹ ਮਾਹੌਲ ਹੈ ਸੁਖਾਵਾਂ ਨਹੀਂ ਹੈ। ਔਰ ਅੱਜ ਮੈਂ ਸਮਝਦਾ ਕਿ ਸਰਕਾਰ 'ਚ ਆ ਕੇ ਅਸੀਂ ਉਹ ਗੱਲਾਂ ਪਹੁੰਚਾਵਾਂਗੇ ਸਰਕਾਰ ਤੱਕ ਤਾਂ ਜੋ ਇਹਨੂੰ ਨੱਥ ਪਾ ਸਕੇ, ਅਸੀਂ ਵਧੀਆ ਸਮਾਜ ਵਿੱਚ ਵਧੀਆ ਜ਼ਿੰਦਗੀ ਲੋਕਾਂ ਨੂੰ ਦੇ ਸਕੀਏ।
ਤਾਂ ਬਿਲਕੁਲ ਇਹ ਸਨ ਸੁਖਪਾਲ ਸਿੰਘ ਨੰਨੂ, ਸਾਬਕਾ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈਗਾ। ਉਹਨਾਂ ਦਾ ਕਹਿਣਾ ਕਿ ਜਿਹੜੀ ਵੀ ਮੁਸ਼ਕਲਾਂ ਹੋਣਗੀਆਂ, ਸਮੱਸਿਆਵਾਂ ਹੋਣਗੀਆਂ, ਉਹ ਪਾਰਟੀ ਤੱਕ ਪਹੁੰਚਾਈਆਂ ਜਾਣਗੀਆਂ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ।